ਹੈਲੋ ਐਂਡ welcome ਮੁੰਡੋ, welcome ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਹੁਤ ਟਾਈਮ ਹੋ ਗਿਆ ਮਿੱਤਰੋ ਵਲੌਗ ਬਣਾਇਆ ਨੂੰ, ਤੇ ਅੱਜ ਬਣਾਉਂਦੇ ਆ ਰੀਲਾਂ ਰੂਲਾਂ। ਚਲੋ ਆ ਗਏ ਮੁੰਡੇ, ਚਲੋ ਚੱਲਦੇ ਆ। ਬਹੁਤ ਟਾਈਮ ਬਾਅਦ ਵਲੌਗ ਬਣਾਉਣ ਲੱਗੇ ਆ। ਪਹੁੰਚ ਗਏ, ਇੱਕ ਮੁੰਡੇ ਨੂੰ ਹੋਰ ਚੱਕਣ ਆਉਂਦਾ ਹੀ ਆ ਬਸ ਬਾਹਰ ਤੇ ਖੜੇ ਆ। ਚਲੋ ਚੱਲਦੇ ਆ ਮਿੱਤਰੋ, ਚੱਲੇ ਆ ਕਿਸੇ ਪਾਸੇ ਗੇੜਾ ਕੱਢਣ। ਆਉਂਦੇ ਉਹ ਵੇਖੋ, ਚਲੋ ਉਹ ਵੀ ਮਿੱਤਰੋ ਚੱਲੀ ਜਾਂਦਾ ਸ਼ੂਟ। ਉਹ ਮੁੰਡਾ ਖਿੱਚੀ ਜਾਂਦਾ ਫੋਟੋਆਂ ਫੋਟੋਆਂ ਕਹਿੰਦੇ ਓਕੇ ਦੀ ਰਿਪੋਰਟ ਲਾਏ ਮੋਟਰਸਾਈਕਲ। ਠੀਕ ਆ, ਚਲੋ ਮਿਲਦੇ ਆ ਅੱਗੇ। ਤੇ ਰੀਲਾਂ ਰੂਲਾਂ ਬਣਾ ਲਈਆਂ ਤੇ ਹੁਣ ਚੱਲਦੇ ਆ ਕਿਸੇ ਪਾਸੇ ਹੋਰ ਤੇ ਮਿਲਦੇ ਆ ਅੱਗੇ। ਮਿੱਤਰੋ ਤੇ ਰੀਲਾਂ ਰੂਲਾਂ ਬਣਾ ਲਿਆ ਸੀ ਆਪਾਂ ਤੇ ਹੁਣ ਚੱਲੇ ਆ ਘਰੇ ਆਪਾਂ। ਮੀਂਹ ਆ ਗਿਆ ਸੀਗਾ ਤੇ ਜਾ ਕੇ ਘਰੇ ਪੀਨੇ ਆ ਚਾਹ ਪਾਣੀ ਤੇ ਫਿਰ ਚੱਲਾਂਗੇ ਸ਼ਾਮ ਨੂੰ ਪੱਠੇ ਲੈਣ ਜਾਂ ਵੇਹਨੇ ਆ, ਕਰਦੇ ਆ ਕੋਈ ਕੰਮ। ਚਲੋ ਮਿਲਦੇ ਆ ਅੱਗੇ। ਲਓ ਵੀ ਮਿੱਤਰੋ, ਤੇ ਉਦੋਂ ਆਪਾਂ ਘਰੇ ਘਰੇ ਜਾ ਵੜੇ ਸੀ ਤੇ ਮੀਂਹ ਪੈਂਦੇ ਚ ਨਾ ਆਪਾਂ ਕਿਸੇ ਨੂੰ ਲੈ ਕੇ ਆਉਣਾ ਸੀਗਾ ਤੇ ਆਏ ਤੇ ਆਹ ਵੇਖੋ ਰਾਹ 'ਚ ਕੀ ਚੱਕਰ ਪੈ ਗਿਆ ਤੇ ਨਾ ਇਹ 'ਚ ਹਵਾ ਭਰੀ ਜਾਂਦੀ, ਹੁਣ ਵੱਢਿਆ ਹੀ ਗਿਆ ਜਮਾਂ ਟਾਇਰ। ਤੇ ਹੁਣ ਲਾਉਨੇ ਜੈਕ ਜੁੱਕ, ਕਰਦੇ ਆ ਕੋਈ ਹੱਲ। ਇੱਥੇ ਲੱਗਣਾ ਵੀ ਨਹੀਂ ਕੰਮ, ਬਸ ਬੁਰਾ ਹਾਲ ਹੀ ਹੋਇਆ ਪਿਆ। ਵੇਖਦੇ ਆ ਕੀ ਬਣਦਾ, ਚਲੋ ਹੁਣ ਅੱਗੇ ਮਿਲਦੇ ਆ। ਮੀਂਹ ਹੋਰ ਵੱਧ ਗਿਆ ਤਾਂ ਕਰਕੇ ਆਪਾਂ ਅੰਦਰ ਬਹਿ ਗਏ ਆ। ਠੀਕ ਆ, ਦੋ ਮਿੰਟ ਮੀਂਹ ਵੇਹਨੇ ਆ ਵੀ ਘਟਦਾ ਵੱਧਦਾ, ਫਿਰ ਫਿਰ ਸਟਿੱਪਣੀ ਬਦਲ ਕੇ ਤੇ ਫਿਰ ਚੱਲਦੇ ਆ ਘਰ ਨੂੰ। ਤੇ ਦੇਖਦੇ ਆ ਮੀਂਹ ਰੁਕਦਾ ਕਿ ਚੱਲਦਾ ਜੀ। ਚਲੋ ਮਿਲਦੇ ਆ। ਲਓ ਵੀ ਮਿੱਤਰੋ, ਤੇ ਕਰ ਲਿਆ ਹੱਲ ਆਪਾਂ। ਠੀਕ ਆ, ਟਾਇਰ ਚੇਂਜ ਹੀ ਕਰਤਾ। ਆਹ ਸਟਿੱਪਣੀ ਸੀਗੀ ਉਹ ਆਪਾਂ ਉਹ ਲਾਤੀ ਆ। ਠੀਕ ਆ, ਹੁਣ ਜੈਕ ਮਸਾਂ ਲਾਇਆ ਪਹਿਲਾਂ ਤਾਂ ਆਪਾਂ, ਇਹ ਵੇਖੋ ਲੱਗਾ ਜੈਕ, ਪਹਿਲਾਂ ਤਾਂ ਮਸਾਂ ਲਾਇਆ। ਹੁਣ ਵੇਹਨੇ ਲਾ ਕੇ ਤੇ ਵੀ ਚੱਲਦੀ ਕਿ ਸਹੀ, ਜੇ ਹੋ ਗਈ ਸਹੀ ਤਾਂ ਬੜੀ ਵਧੀਆ ਗੱਲ ਆ। ਤੇ ਵੇਖੋ ਹਾਲ ਸਾਰਾ ਬੁਰਾ ਹੋ ਗਿਆ, ਵੇਖੋ ਕੋਟ ਕੂਟ ਸਾਰਾ ਖਰਾਬ ਹੋ ਗਿਆ ਜਮਾਂ ਭਿੱਜ ਕੇ। ਤੇ ਚਲੋ ਵੇਹਨੇ ਆ ਹੁੰਦਾ ਕਿ ਨਹੀਂ ਸੈੱਟ, ਤੇ ਜੈਕ ਲਾ ਕੇ ਵੇਹਨੇ ਆ। ਚਲੋ ਮਿਲਦੇ ਆ ਅੱਗੇ। ਕਰ ਲਿਆ, ਠੀਕ ਆ, ਕਾਮਯਾਬ ਹੋ ਗਿਆ ਜੀ ਗਾਰਡ ਜਿਹੜਾ ਲਾਇਆ ਆਪਾਂ। ਠੀਕ ਆ, ਉਹ ਵੇਖੋ ਵਿੱਚ ਵਿੱਚ ਬੈਠਾ ਸ਼ਗੀਰਤ, ਬਾਹਰ ਜਮਾਂ ਨਹੀਂ ਨਿਕਲਿਆ, ਇੰਨੀਆਂ ਤੰਗੀਆਂ ਸਹੀਆਂ। ਚਲੋ ਵੇਹਨੇ ਆ ਸੈਲਫ ਸੁਲਫ ਮਾਰ ਕੇ ਤੇ ਚੱਲਦੇ ਆ, ਸਾਫ ਸੂਫ ਕਰ ਲਈਏ। ਵਾਹਿਗੁਰੂ ਬਾਬਾ ਸੁੱਖ ਰੱਖੀ। ਮਿਸ਼ਨ ਸਕਸੈਸ ਸਕਸੈਸਫੁਲ ਮਿੱਤਰੋ, ਸਹੀ ਆ, ਸਹੀ ਆ। ਚਲੋ ਮਿਲਦੇ ਆ ਅੱਗੇ। ਚਲੋ ਵੀ ਮਿੱਤਰੋ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਤੇ ਉਮੀਦ ਆ ਤੁਹਾਨੂੰ ਆਹ ਵਲੌਗ ਵਧੀਆ ਲੱਗਿਆ ਹੋਊਗਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ।